ਦਾ ਖਾਲਸਾ ਸਵਾਇਗੁਰੂ ਜੀ ਕੀ ਫਤਿਹ ਅਸ ਵਕਤ ਆਪਾਂ ਉਸ ਜਗ੍ਹਾ ਤੇ ਖੜੇ ਆਂ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਦੱਲੇਵਾਲ ਸਾਹਿਬ ਨੂੰ ਅੱਜ 56 ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠਿਆ ਨੂੰ 56 ਦਿਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਸਿਹਤ ਹੈ ਕੇਰਾ ਤਾਂ ਜਮੇ ਨਾਚਕ ਹੋ ਗਈ ਸੀ ਤਾਂ ਜਦੋਂ ਫਿਰ ਮਜਬੂਰ ਹੋ ਕੇ ਸਰਕਾਰ ਨੂੰ ਉਹ ਜਿਹੜਾ ਮੀਟਿੰਗ ਵਾਲਾ ਸੱਦਾ ਲੈ ਕੇ ਆਉਣਾ ਪੈ ਰਿਹਾ ਤਉ ਸੱਦਾ ਲੈ ਕੇ ਆਏ ਆਪਣੀ ਇੱਛਾ ਸੀ ਲੋਕਾਂ ਦੀ ਵੀ ਡੱਲੇਵਾਲ ਵੀ ਜ਼ਰੂਰੀ ਐ ਉਸ ਮੀਟਿੰਗ ਦੇ ਵਿੱਚ ਤਉ ਉਹਦੇ ਵਿੱਚ ਜਿਹੜਾ ਹੁਣ ਕੱਲਾ ਭੋਜਨ ਹਜੇ ਵੀ ਉਸ ਗੱਲ ਤੇ ੜੇ ਹੋਏ ਨੇ ਵੀ ਕੋਈ ਭੋਜਨ ਨਹੀਂ ਲੈਣਾ ਜਿੰਨਾ ਚਿਰ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ ਤਾਂ ਉਹਦੇ ਸਿਤਕਮੂਰੇ ਤਾਂ ਸਾਡਾ ਆਪਣਾ ਸਾਰਿਆਂ ਦਾ ਸਿਰ ਝੁਕਦਾ ਕਿ ਅਸੀਂ ਐਡੇ ਜੋਧੇ ਐਡੀ ਉਮਰ ਦੇ ਵਿੱਚ ਜਿਹੜੀ ਉਹਨਾਂ ਦਾ ਸਟੈਂਡ ਐ ਕਾਇਮ ਐ ਤਾਂ ਉਹਦੇ ਨਾਲ ਜਿਹੜੀ ਆਪਾਂ ਫਿਰ ਇਹ ਗੱਲ ਸੁਣ ਚੁ ਵੀ ਉੱਥੇ ਜਿਹੜਾ 56 ਦਿਨ ਹੋ ਗਏ ਅੱਜ ਕੱਲੇ ਉਸ ਟਰਾਲੀ ਦੇ ਵਿੱਚ ਹੀ ਨਾ ਉੱਥੇ ਧੁੱਪ ਨਾ ਛਾਂ ਨਾ ਹਵਾ ਜਿਹੜੀ ਲੱਗਦੇ ਨਹੀਂ ਆਕਸੀਜਨ ਦੀ ਘਾਟ ਆ ਕਮਰਾ ਹੁਣ ਇਸ ਵਕਤ ਉੱਥੇ ਬਣ ਰਿਹਾ ਤਾਂ ਆਪਾਂ ਜਦੋਂ ਤਿਆਰ ਹੋ ਜਾਊਗਾ ਢੱਲੇਵਾਲ ਸਾਹਿਬ ਨੂੰ ਇੱਥੇ ਇਹ ਜਿਹੜਾ ਮੇਰਾ ਮਾਹੀ ਹੋਟਲ ਇਹਨਾਂ ਦੇ ਪ੍ਰਬੰਧਕ ਵੀ ਇਹਨਾਂ ਦਾ ਵੀ ਬਹੁਤ ਧੰਨਵਾਦ ਦੇਖੋ ਇੱਕ ਤਾਂ ਸਾਰਾ ਇਹਨਾਂ ਦਾ ਨੁਕਸਾਨ ਹੋ ਰਿਹਾ ਸਾਰੇ ਉਹਨਾਂ ਦੇ ਰਸਤੇ ਆਪਾਂ ਰੁਕੇ ਹੋਏ ਨੇ ਫੇਰ ਵੀ ਇਹਨੇ ਨੁਕਸਾਨ ਦੇ ਵਿੱਚ ਵੀ ਅਸੀਂ ਕੀ ਕਰ ਸਕਦੇ ਆ ਜਿਹੜਾ ਜਗ੍ਹਾ ਦੇ ਰਹੇ ਆ ਆਪਣਾ ਇੱਥੇ ਇਹ ਕਮਰਾ ਬਣ ਰਿਹਾ ਤਾਂ ਉਹਦੇ ਨਾਲ ਹੀ ਜਿਹੜੀ ਸੰਗਤ ਸਾਡੀ ਇਸ ਵਕਤ ਖੜੀ ਆ ਆਪਣਾ ਲੁਧਿਆਣਾ ਖੰਨਾ ਇਹ ਸ਼ਹਿਰ ਦੇ ਵਿੱਚੋਂ ਜਿਹੜੇ ਇਸ ਲੋਹਾਰਾ ਪਿੰਡ ਲੋਹਾਰਾ ਪਿੰਡ ਆਪਣਾ ਜਿਹੜੀ ਲੁਧਿਆਣਾ ਆਪਣੀ ਟੀਮ ਆ ਜਿਹੜੀ ਬੀਕੇ ਜੂ ਸਿੱਧੂਪੁਰ ਦੀ ਉਨ੍ਹਾਂ ਦੇ ਨਾਲ ਐਨ ਆਰ ਆਈ ਸਾਰੇ ਤਾਲਮਿਲ ਕਰਕੇ ਜਿੰਨਾ ਕਿ ਇਹਨਾਂ ਨੇ ਆਪ ਦੇ ਇਸ ਮੋਰਚੇ ਦੇ ਵਿੱਚ ਯੋਗਦਾਨ ਪਾਇਆ ਉਹ ਇਸ ਵਕਤ ਇੱਥੋਂ ਰਾਸ਼ਨ ਲੈ ਕੇ ਆਏ ਨੇ ਜਿਹੜੇ ਕੰਬਲ ਦਿੱਸ ਰਹੇ ਨੇ ਸਾਹਮਣੇ ਹੋਰ ਵੀ ਵਸਤੂਆਂ ਖਾਣ ਪੀਣ ਚੀਜ਼ਾਂ ਜਿਹੜੀਆਂ ਵੀ ਲੈ ਕੇ ਆ ਰਿਹਾ ਮੈਂ ਕਹਿੰਦਾ ਪ੍ਰਮਾਤਮਾ ਦੀ ਮਿਹਰ ਹੈ ਜਿਹੜਾ ਵੀ ਮੋਰਚੇ ਦੇ ਵਿੱਚ ਆਉਂਦਾ ਖਾਲੀ ਕੋਈ ਵੀ ਨਹੀਂ ਆਉਂਦਾ ਅਗਲੇ ਹੁਣ ਵੀ ਮੈਨੂੰ ਹਜੇ ਪੁੱਛ ਰਹੇ ਸੀ ਆਪਣਾ ਹਿਸ਼ਾਰਪੁਰ ਤੋਂ ਮੈਨੂੰ ਫੋਨ ਆਇਆ ਕਿ ਪ੍ਰਧਾਨ ਜੀ ਦੱਸੋ ਅਸੀਂ ਕੀ ਲੈ ਕੇ ਆਉਣਾ ਮੈਂ ਆਖਿਆ ਵੀ ਤੁਸੀਂ ਸਾਸਰੀਆ ਜੀਜਾ ਬਹੁਤ ਆ ਵੀ ਤੁਸੀਂ ਦਰਸ਼ਣੀ ਦਿਓ ਇੱਥੇ ਆ ਕੇ ਜਿਹੜੀ ਹਜੇ ਵੀ ਸੰਗਤ ਕੋਈ ਬਾਹਰ ਰਹਿੰਦੀ ਹੈ ਉਹਨਾਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਹੈ ਕਿ ਆਪਣੇ ਸਾਰਿਆਂ ਲਈ ਡੱਲੇਵਾਲ ਸਾਹਿਬ ਇੰਨੀ ਤਕਲੀਫ ਚੱਲ ਰਹੇ ਨੇ ਉਹ ਮੰਗਾ ਮਨਾਉਣ ਲਈ ਲੜ ਰਹੇ ਨੇ ਮਰ ਰਹੇ ਨੇ ਆਪਾਂ ਨੂੰ ਲਾਜ਼ਮੀ ਇੱਥੇ ਕੇਰਾ ਮੋਰਚੇ ਚ ਆ ਕੇ ਆਪਾਂ ਘੱਟੋ ਘੱਟ ਆਪਦੀ ਹਾਜ਼ਰੀ ਲਵਾ ਕੇ ਇੱਥੇ ਆਈਏ ਤਾਂ ਜਿਹੜੀਆਂ ਮੰਗਾ ਹੁਣ 14 ਫਰਵਰੀ ਬਹੁਤ ਦੂਰ ਹੈ ਉਦੋਂ ਸਬੰਧ ਵਿੱਚ ਆਪਾਂ ਪ੍ਰੋਗਰਾਮ ਵੀ ਦਿੱਤੇ ਆ ਜਿਵੇਂ 26 ਤਰੀਕ ਨੂੰ ਟ੍ਰੈਟ ਆਪਾਂ ਸੜਕਾਂ ਤੇ ਖੜਾਉਣੇ ਆ ਟੋਲ ਪਲਾਜ਼ਾਂ ਤੇ ਖੜਾਉਣੇ ਆ ਮੌਲਾਂ 'ਚ ਖੜਾਉਣੇ ਨੇ ਭਾਜਪੀ ਦੇ ਘਰਾਂ ਦੇ ਬਾਹਰ ਜਿੱਥੇ ਐਮਪੀ ਐ ਤਾਂ ਇਹ ਸਾਰਾ ਕੁਝ ਜਿਹੜੇ ਸੈਲੋ ਬਣੇ ਨੇ ਜਿੱਥੇ ਸਾਡਾ ਮਾਲ ਲੈ ਕੇ ਜਾਣਾ ਉਹਦਾ ਆਪਾਂ ਵਿਰੋਧ ਜਿਹੜਾ ਟ੍ਰੈਟਾਂ ਦਾ ਮੂੰਹ ਕਾਰਪੇਟਰ ਘਰਾਣਿਆਂ ਕੰਨੀ ਕਰਾਉਣਾ ਉਹ 'ਚ ਵੀ ਤੁਸੀਂ ਯੋਗਦਾਨ ਪਾਉਂਗੇ ਖਾਸ ਕਰਕੇ ਮੈਂ ਫੇਰ ਸਾਰੀ ਸੰਗਤ ਦਾ ਸਾਡੀ ਸੰਗਤ ਹੈ ਇਹਨਾਂ ਤਾਲਮੇਲਾ ਉਹ ਬੰਦਿਆਂ ਦਾ ਪਿੰਡ ਵਾਲਾ ਨਾਲ ਸਾਡੇ ਨਾਲ ਪਿੰਡ ਪ੍ਰਧਾਨਾਂ ਨਾਲ ਫੇਰ ਵੀ ਦਸਾਂ ਨੌਹਾਂ ਦੀ ਕਮਾਈ ਚੋਂ ਜਿਹੜਾ ਕੱਟ ਕੇ ਬਾਹਰ ਦੀ ਕੀ ਹੀ ਪੋਜੀਸ਼ਨ ਆਪਾਂ ਸਾਰੇ ਜਾਣਦੇ ਆ ਉਹ ਚੋਂ ਵੀ ਕੱਢ ਕੇ ਲੈ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਤੁਹਾਡਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸੰਗਤ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਡੱਲੇਵਾਲ ਸਾਹਿਬ ਦਾ ਜੋ ਇੱਥੇ ਆਪਣਾ ਮਰਨ ਵਰਤੇ ਬੈਠੇ ਨੇ ਇਥੇ ਇਤਿਹਾਸ ਲਿਖਿਆ ਜਾਣਾ ਕੋਈ ਵਾਂਝਾ ਨਾ ਰਹਿ ਜਾਓ ਸਾਰੇ ਇੱਥੇ ਹਾਜ਼ਰੀ ਲਵਾਓ ਆ ਕੇ ਵੀਰੋ ਤੇ ਜੋ ਡਿਲੀਵਰ ਸਾਹਿਬ ਦੀ ਸੋਚ ਆ ਆਪਾਂ ਸਾਰੇ ਇੱਥੇ ਖੜ ਕੇ ਪੈਰਾ ਦਈਏ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਤੇ ਵੀਰ ਲੁਧਿਆਣੇ ਤੋਂ ਲਹਾਰੇ ਤੋਂ ਬਾਈ ਜੀ ਸਮਾਨ ਲੈ ਕੇ ਆਏ ਤੁਹਾਨੂੰ ਦਿਖਾ ਦਿੰਨੇ ਆ ਆ ਗੱਡੀ ਭਰੀ ਹੋਈ ਹੈ ਜੀ ਬਿਲਕੁਲ ਇੱਕ ਇਧਰਲੇ ਪਾਸੇ ਗੱਡੀ ਖੜੀ ਆ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਖੰਨੇ ਤੋਂ ਜੀ ਧੰਨਵਾਦ ਧੰਨਵਾਦ ਭਾਨ ਜੀ ਚਾਹ ਪਾ